ਦੇਖੋ, ਮੇਰਾ ਪੁੱਤ ਬਾਰਡਰ ਤੇ ਸ਼ਹੀਦ ਹੋਇਆ। ਉਹਨੇ ਕੋਈ ਨਸ਼ਾ ਕਰਕੇ ਤਾਂ ਨਹੀਂ ਨਾ ਆਪਦੀ ਜਾਨ ਗਵਾਈ। ਆ ਦੇਸ਼ ਦੀ ਖਾਤਰ ਮੇਰਾ ਪੁੱਤ ਸ਼ਹੀਦ ਹੋਇਆ। ਇਹ ਸਰਕਾਰ ਉਹਨੂੰ ਸ਼ਹੀਦ ਦਾ ਦਰਜਾ ਦੇਵੇ, ਮੇਰੇ ਪੁੱਤ ਦਾ ਮਾਨ ਸਨਮਾਨ ਨਾ ਰੋਲੇ। ਮੈਨੂੰ ਰੋਲਣ ਨਹੀਂ, ਜੇ ਸ਼ਹੀਦਾਂ ਦੇ ਪਰਿਵਾਰ ਹੀ ਰੁਲ ਗਏ ਸੜਕਾਂ ਤੇ, ਤਾਂ ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ, ਕੋਈ ਮਾਂ ਪੁੱਤ ਨੂੰ ਬਾਰਡਰ ਤੇ ਨਹੀਂ ਘੱਲੂਗੀ। ਮੈਂ ਇਹ ਕਹਿੰਦੀ ਆ ਕਿ ਇਹ ਅਗਨੀਵੀਰ ਆ ਜਿਹੜੀ ਸਕੀਮ, ਇਹਨੂੰ ਜਾਂ ਤਾਂ ਪੱਕੀ ਕੀਤਾ ਜਾਵੇ ਤੇ ਜਾਂ ਇਹਨੂੰ ਬੰਦ ਕੀਤਾ ਜਾਵੇ, ਕਿਉਂਕਿ ਜਿਸ ਤਰ੍ਹਾਂ ਅਸੀਂ ਵਿਲਕਦੇ ਹਾਂ, ਹੋਰ ਕੋਈ ਮਾਂ ਨਾ ਵਿਲਕੇ ਮੇਰੇ ਵਾਂਗੂ। ਮੇਰਾ 20 ਸਾਲ ਦਾ ਪੁੱਤ ਚਲਾ ਗਿਆ, ਪਰ ਮੈਂ ਦਰ ਦਰ ਤੇ ਭਟਕਦੀ ਹਾਂ ਇਨਸਾਫ ਦੀ ਖਾਤਰ। ਪਰ ਮੈਂ ਇਨਸਾਫ ਆਪਦੇ ਪੁੱਤ ਦਾ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਮੈਂ ਐਵੇਂ ਦਰ ਦਰ ਹੀ ਭਟਕਦੀ ਰਹੂੰਗੀ। ਜਦੋਂ ਮੈਨੂੰ ਇਨਸਾਫ ਮਿਲ ਗਿਆ, ਮੈਨੂੰ ਉਦੋਂ ਚੈਨ ਆਊਗਾ।
2 ਮਹੀਨੇ ਤੋਂ ਉੱਤੇ ਦਾ ਸਮਾਂ ਹੋ ਚੁੱਕਿਆ ਤੇ ਕੀ ਆਂਦੇ ਆ ਅਧਿਕਾਰੀ ਉੱਥੋਂ ਦੀ ਗੱਲ?
ਹਾਂਜੀ। ਕੁਛ ਨਹੀਂ ਜੀ, ਕੁਛ ਨਹੀਂ।
ਕੋਈ ਆਰਮੀ ਨਾਲ ਗੱਲ ਹੋਈ?
ਆਰਮੀ ਦੇ ਕੋਲ ਅਸੀਂ ਜਾ ਕੇ ਆਏ ਜੀ ਸ਼੍ਰੀਨਗਰ, ਖੁਦ ਸਮਾਨ ਲੈ ਕੇ ਆਈ ਪੁੱਤ ਦਾ, ਜਗ੍ਹਾ ਵੇਖ ਕੇ ਆਈ ਆ, ਥਾਵਾਂ ਦੇਖ ਕੇ ਆਈ, ਸਭ ਕੁਝ ਦੇਖ ਕੇ ਆਈ ਪੁੱਤ ਦਾ, ਪਰ ਮੇਰੇ ਪੁੱਤ ਨੂੰ ਰੋਲਿਆ ਜਾ ਰਿਹਾ, ਕੋਈ ਇਨਸਾਫ ਨਹੀਂ ਦੇ ਰਹੇ ਜੀ।
ਪਿਛਲੇ ਸਮੇਂ ਦੇ ਵਿੱਚ ਦੋ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਮਿਲ ਗਏ ਆ?
ਹਾਂਜੀ।
ਸਮਾਂ ਮਿਲਿਆ ਉਹਨਾਂ ਨੂੰ?
ਨਹੀਂ ਜੀ, ਨਹੀਂ ਮਿਲੇ ਨਹੀਂ ਜੀ, ਨਹੀਂ ਮਿਲੇ। ਹਾਂਜੀ, ਅਸਥੀਆਂ ਘਰੇ ਹੀ ਆ ਜੀ, ਓਨਾ ਚਿਰ ਅਸਥੀਆਂ ਨਹੀਂ ਜਲ ਪ੍ਰਵਾਹ
ਅੱਜ ਕਿਸਾਨ ਯੂਨੀਅਨ ਦਾ ਵੀ ਸਾਥ ਮਿਲ ਗਿਆ।
ਬਹੁਤ ਵੱਡਾ ਜੀ, ਬਹੁਤ ਵੱਡਾ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਮੇਰੇ ਭੈਣ ਭਰਾਵਾਂ ਦਾ, ਜਿਨ੍ਹਾਂ ਨੇ ਇੰਨੀ ਤਪਦੀ ਗਰਮੀ ਦੇ ਵਿੱਚ ਸਾਡਾ ਸਾਥ ਦਿੱਤਾ। ਤੇ ਬਾਕੀ ਮੈਂ ਮੀਡੀਆ ਦਾ ਵੀ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਡੀ ਖਬਰ ਪਹੁੰਚਾਉਂਦੇ ਹੋ, ਤੁਸੀਂ ਸਾਡਾ ਸਹਿਯੋਗ ਦਿੰਦੇ ਹੋ। ਪਰ ਮੈਂ ਓਨਾ ਚਿਰ ਭਟਕੂੰ ਜਿੰਨਾ ਚਿਰ ਮੇਰੇ ਪੁੱਤ ਨੂੰ ਇਨਸਾਫ ਨਹੀਂ ਮਿਲਦਾ।
ਦੋ ਸ਼ਬਦਾਂ 'ਚ
ਮੇਰੀ ਝੋਲੀ, ਮੈਂ ਝੋਲੀ ਅੱਡ ਕੇ, ਝੋਲੀ ਅੱਡ ਕੇ ਪੁੱਤ ਦਾ ਇਨਸਾਫ ਮੰਗਦੀ ਹਾਂ। ਮੇਰੇ ਪੁੱਤ ਨੂੰ ਇਨਸਾਫ ਦਿਓ।
ਦੇਖੋ, ਸਭ ਤੋਂ ਪਹਿਲਾਂ ਤਾਂ ਬੜੀ ਦਰਦਨਾਕ ਗੱਲ ਇਹ ਹੈ ਕਿ ਕਿਸਾਨ ਯੂਨੀਅਨਾਂ ਨੂੰ ਕਿਸਾਨਾਂ ਦੀਆਂ ਮੰਗਾਂ, ਸਾਡੇ ਮਸਲੇ, ਸਾਡੇ ਮੁੱਦਿਆਂ ਤੇ ਪ੍ਰੋਟੈਸਟ ਕਰਨਾ ਪਵੇ ਤਾਂ ਮੈਨੂੰ ਲੱਗਦਾ ਹੋਰ ਗੱਲ ਹੈ। ਇਹ ਕਿੱਡੀ ਦੁਖਦਾਈ ਗੱਲ ਹੈ ਕਿ ਸਾਨੂੰ ਪ੍ਰੋਟੈਸਟ ਇਸ ਲਈ ਕਰਨਾ ਪੈ ਰਿਹਾ ਹੈ ਕਿ ਜੀ ਇਸ ਨੌਜਵਾਨ ਨੇ, ਜਿਹਨਾਂ ਬੱਚਿਆਂ ਨੇ ਦੇਸ਼ ਦੀ ਪ੍ਰਭੂਸੱਤਾ ਨੂੰ ਕਾਇਮ ਰੱਖਣ ਦੇ ਲਈ ਆਪਣੇ ਪ੍ਰਾਣ ਤਿਆਗ ਦਿੱਤੇ ਜਾਣ, ਸਰਹੱਦਾਂ ਤੇ ਗੋਲੀਆਂ ਖਾ ਕੇ ਸ਼ਹੀਦ ਹੋ ਜਾਣ, ਔਰ ਉਹਨਾਂ ਦੇ ਮਾਪੇ ਦਰ-ਦਰ ਤੇ ਤੜਫਦੇ ਫਿਰਦੇ ਨੇ, ਕੁਰਲਾਉਂਦੇ ਫਿਰਦੇ ਨੇ, ਦਰ-ਦਰ ਦੀਆਂ ਠੋਕਰਾਂ ਖਾਂਦੇ ਫਿਰਦੇ ਆ, ਔਰ ਉਹਨਾਂ ਨੂੰ ਇਹ ਕਹਿਣਾ ਪੈ ਰਿਹਾ ਹੋਵੇ ਕਿ ਇਹਨੂੰ ਸ਼ਹੀਦ ਦਾ ਦਰਜਾ ਦੇ ਦਿਓ। ਕਿੱਡੀ ਮਾੜੀ ਗੱਲ ਹੈ ਤੇ ਕਿੱਡੀ ਮੰਦਭਾਗੀ ਗੱਲ ਹੈ, ਸ਼ਰਮ ਦੀ ਗੱਲ ਹੈ ਸਾਡੀ ਸਰਕਾਰ ਵਾਸਤੇ। ਸਰਕਾਰ ਨੂੰ ਚਾਹੀਦਾ ਸੀ, ਇਹ ਸਾਡੇ ਇੱਥੋਂ ਤੱਕ ਗੱਲ ਆਉਣ ਨਹੀਂ ਦੇਣੀ ਚਾਹੀਦੀ ਸੀ। ਬੱਚਾ ਸ਼ਹੀਦ ਹੋ ਗਿਆ ਸੀ, ਮਾਪਿਆਂ ਦੇ ਸਿਰ ਤੇ ਹੱਥ ਸਰਕਾਰ ਦਾ ਇਹੀ ਬਣਦਾ ਸੀ ਕਿ ਉਹਨਾਂ ਦੀਆਂ ਅੱਖਾਂ ਪੂੰਝਣ ਦੇ ਲਈ ਉਸੇ ਦਿਨ ਇਹ ਐਲਾਨ ਕਰਦੇ ਕਿ ਪੰਜਾਬ ਸਰਕਾਰ ਇਹਨੂੰ ਸ਼ਹੀਦ ਮੰਨਦੀ ਹੈ ਤੇ ਸ਼ਹੀਦ ਦਾ ਦਰਜਾ ਦਿੰਦੀ ਹੈ। ਨਾਲ ਮਾਪਿਆਂ ਨੇ ਕਿਵੇਂ ਆਪਦਾ ਜੀਵਨ ਜਿਉਣਾ ਹੈ, ਉਹਦੇ ਲਈ ਬਣਦੀ ਇਹਨਾਂ ਦੀ ਆਰਥਿਕ ਸਹਾਇਤਾ। ਤੇ ਜਿਹੜਾ ਇਹਨਾਂ ਦਾ ਭਾਈ ਮਾਯੂਸ ਹੋ ਗਿਆ, ਜਿਹੜਾ ਫੌਜ ਦੇ ਵਿੱਚ ਜਾਣਾ ਚਾਹੁੰਦਾ ਸੀ, ਮਾਂ ਨੇ ਮੱਥ ਲਿਆ ਕਿ ਮੇਰਾ ਇੱਕ ਭਾਵੇਂ ਸ਼ਹੀਦ ਹੋ ਗਿਆ, ਮੈਂ ਦੂਜਾ ਵੀ ਘੱਲਾਂਗੀ। ਕਿੱਡੇ ਵੱਡਾ ਜਿਗਰਾ ਮਾਂ ਦਾ। ਲੇਕਿਨ ਪਿੱਛੇ ਕਿਉਂ ਹਟ ਗਈ? ਉਹ ਕਹਿੰਦੀ ਜਦੋਂ ਸ਼ਹੀਦ ਦਾ ਦਰਜਾ ਹੀ ਨਹੀਂ ਦੇਣਾ ਤੇ ਮੈਂ ਮਰਵਾ ਕੇ ਕੀ ਕਰਨੇ ਆ। ਇਹਦਾ ਤੁਸੀਂ ਜਜ਼ਬਾ ਦੇਖੋ ਮਾਂ ਦਾ ਕਿੱਡਾ ਵੱਡਾ ਹੈ। ਤੇ ਸਰਕਾਰ ਇਹ ਕਰਤੂਤ ਕਰਕੇ ਸਾਡੀਆਂ ਸਾਰੀਆਂ ਮਾਵਾਂ ਦਾ ਜਿਹੜਾ ਦਿਲ ਨੂੰ ਵਲੂੰਧਰ ਦਾ ਕੰਮ ਕਰ ਰਹੀ ਹੈ। ਸਾਡੇ ਇਸ ਨੌਜਵਾਨ ਨੂੰ, ਸਾਡੇ ਇਸ ਬੱਚੇ ਨੂੰ ਸ਼ਹੀਦ ਦਾ ਦਰਜਾ ਦੇਵੇ ਸਰਕਾਰ। ਮਾਪਿਆਂ ਦਾ ਜੀਵਨ ਨਿਰਵਾਹ ਕਿਵੇਂ ਹੋਣਾ, ਉਹਨਾਂ ਦੀ ਆਰਥਿਕ ਮਦਦ ਔਰ ਉਹਦੇ ਭਰਾ ਨੂੰ ਸਰਕਾਰੀ ਨੌਕਰੀ ਦੇਣ ਦੀ ਗੱਲ ਜਿਹੜੀ ਅੱਜ ਅਸੀਂ ਮੋਟੀ-ਮੋਟੀ ਗੱਲ ਕਰਦੇ ਹਾਂ। ਬਾਕੀ ਅੱਗੇ ਅਸੀਂ ਦੁਬਾਰਾ 7 ਤਰੀਕ ਤੋਂ ਬਾਅਦ, ਕਿਉਂਕਿ 7 ਅਗਸਤ ਨੂੰ ਸਾਡੀ ਐਸਕੇਐਮ ਨਾਨ ਪੋਲੀਟੀਕਲ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਵਿਸ਼ੇਸ਼ ਤੌਰ ਤੇ ਪੂਰੀ ਤਾਕਤ ਦੇ ਨਾਲ ਲੈਂਡ ਪੂਲਿੰਗ ਦੇ ਖਿਲਾਫ ਜੋਧਾਂ ਪਿੰਡ ਦੇ ਵਿੱਚ ਵੱਡਾ ਇਕੱਠ ਕੀਤਾ ਜਾ ਰਿਹਾ। ਉੱਥੋਂ ਆਵਾਂਗੇ, ਐਸਕੇਐਮ ਨਾਲ ਮੀਟਿੰਗ ਹੋਏਗੀ। ਅੱਜ ਜਦੋਂ ਸਾਨੂੰ ਡੀਸੀ ਸਾਹਿਬ ਜਦੋਂ ਮੰਗ ਪੱਤਰ ਦੇਵਾਂਗੇ, ਦੇਖਦੇ ਹਾਂ ਕੀ ਗੱਲ ਕਰਦੇ ਨੇ, ਕੀ ਭਰੋਸਾ ਦਿੰਦੇ ਆ। ਉਸ ਤੋਂ ਬਾਅਦ ਫਿਰ ਜੇ ਇਹੋ ਜਿਹਾ ਰਵੱਈਆ ਰਿਹਾ, ਅਗਲਾ ਪ੍ਰੋਗਰਾਮ ਉਹਦੇ ਤੋਂ।
ਸਰ, ਇਹਦੇ ਵਿੱਚ ਵੇਖਿਆ ਗਿਆ ਕਿ ਸਰਕਾਰ ਜਦੋਂ ਭਰਤੀ ਕਰਦੀ, ਉਹਦੇ ਵਿੱਚ ਇਹ ਚੀਜ਼ ਤਰਜੀਹ ਨਹੀਂ ਦਿੱਤੀ ਜਾਂਦੀ ਕਿ ਇਹਨੂੰ ਸ਼ਹੀਦ ਦਿੱਤਾ ਜਾਵੇ। ਕੀ ਲੱਗਦਾ ਨਹੀਂ ਕਿ ਇਹ ਪਾਲਿਸੀ ਨੂੰ ਵੀ ਰੱਦ ਕਰਨਾ ਚਾਹੀਦਾ ਜੋ ਜਵਾਨੀ ਪੰਜਾਬ ਦੀ ਇਸ ਤਰ੍ਹਾਂ ਬਰਬਾਦ ਨਾ ਹੋਵੇ?
ਨਹੀਂ, ਅਸੀਂ ਤਾਂ ਇਹ ਪਾਲਿਸੀ ਤੇ ਜੇ ਗੱਲ ਕਰੀਏ ਤਾਂ ਬੜਾ ਗੰਭੀਰ ਸਿੱਟੇ ਨਿਕਲਣਗੇ ਅਗਰ ਇਹ ਪਾਲਿਸੀ ਰਹੀ ਤਾਂ। 4 ਸਾਲ ਬਾਅਦ ਬੱਚੇ ਰਿਟਾਇਰ ਹੋ ਰਹੇ ਨੇ, ਨਿਕਲ ਜਾਂਦੇ ਨੇ। ਨਵਿਆਂ ਦੀ ਪਰਸੈਂਟੇਜ ਓਨੀ ਆ ਨਹੀਂ ਰਹੀ ਜਿੰਨੇ ਉਹਦੇ ਵਿੱਚ ਰਹਿਣੇ ਚਾਹੀਦੇ ਆ ਫੌਜ ਨੂੰ ਮਜ਼ਬੂਤ ਰੱਖਣ ਲਈ, ਜਿੰਨੀ ਗਿਣਤੀ ਦੇ ਵਿੱਚ ਰਿਟਾਇਰਮੈਂਟ ਹੋ ਰਹੀ ਹੈ। ਔਰ ਅਸੀਂ ਇੱਕ ਅੰਕੜਾ ਕੱਢਿਆ ਸੀ ਕਿ ਅਗਰ 15 ਕੁ ਸਾਲ ਸਰਕਾਰ ਦਾ ਇਹੀ ਰਵੱਈਆ ਰਿਹਾ ਤਾਂ 15 ਸਾਲਾਂ ਦੇ ਵਿੱਚ ਵਿੱਚ ਸਾਡੀ ਸੈਨਾ ਹੀ ਅੱਧੀ ਰਹਿ ਜੂਗੀ। ਤਾਂ ਜੇ ਅੱਧੀ ਰਹੂਗੀ ਤਾਂ ਇਹਦਾ ਮਤਲਬ ਬਾਹਰਲੇ ਮੁਲਕਾਂ ਤੋਂ ਸਰਹੱਦਾਂ ਤੇ ਰਾਖੀ ਕਰਨ ਦੇ ਲਈ ਸਾਨੂੰ ਸਾਡੇ ਨੌਜਵਾਨਾਂ ਦੀ ਘਾਟ ਮਹਿਸੂਸ ਹੋਏਗੀ।
ਪ੍ਰਧਾਨ ਜੀ, ਅੱਜ ਡੀਸੀ ਦਫ਼ਤਰ ਬੈਠੇ ਹੋ, ਜੇ ਨਾ ਸੁਣਵਾਈ ਹੁੰਦੀ ਤਾਂ ਅਗਲਾ ਸਟੈਪ ਤੁਹਾਡਾ ਯੂਨੀਅਨ ਵੱਲੋਂ ਕੀ ਹੋਏਗਾ?
ਅਗਲਾ ਮੈਂ ਤੁਹਾਨੂੰ ਪਹਿਲਾਂ ਗੱਲ ਕਰੀ ਆ ਕਿ ਅਸੀਂ ਮੀਟਿੰਗ 7 ਤਰੀਕ ਤੋਂ ਬਾਅਦ ਮੀਟਿੰਗ ਕਰਾਂਗੇ। ਸਰਕਾਰ ਦਾ ਅੱਜ ਰਵੱਈਆ ਜਾਣਾਂਗੇ, ਕਿਹੋ ਜਿਹਾ ਰਵੱਈਆ, ਕੀ ਗੱਲ ਆਉਂਦੀ ਹੈ, ਉਹਦੇ ਤੇ ਫਿਰ ਅਗਲਾ ਪ੍ਰੋਗਰਾਮ ਦਿਆਂਗੇ।